ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਕੋਟ ਮੀਆਂ ਸਾਹਿਬ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿ ਪਿੱਛੇ ਗੰਨੇ ਦਾ ਰਸ ਕਿਵੇਂ ਮਤਲਬ ਸਾਰਾ ਚੱਲ ਰਿਹਾ ਹੈ। ਸੋ ਲੋਕ ਦੂਰੋਂ ਨੇੜੋਂ ਜਿਹੜਾ ਗੰਨੇ ਦਾ ਰਸ ਲੈਣ ਲਈ ਇੱਥੇ ਪਹੁੰਚ ਰਹੇ ਹਨ। ਸੋ ਜਿਨ੍ਹਾਂ ਦੇ ਵੱਲੋਂ ਇਹ ਸਾਰਾ ਪ੍ਰੋਜੈਕਟ ਲਗਾਇਆ ਗਿਆ ਹੈ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਮਨ ਦੇ ਵਿੱਚ ਇਹ ਕਿਵੇਂ ਵਿਚਾਰ ਆਇਆ ਕਿ ਸਾਰਾ ਜਿਹੜਾ ਗੰਨੇ ਦਾ ਰਸ ਲੋਹੜੀ ਵਾਲੇ ਦਿਨ ਜਿਹੜਾ ਲੋਕਾਂ ਨੂੰ ਫ੍ਰੀ ਦੇਣਾ। ਸੋ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ?
ਮੇਰਾ ਨਾਂ ਅਮਨਦੀਪ ਸਿੰਘ ਤੇ ਡੈਡੀ ਜੀ ਦਾ ਨਾਂ ਸਰਦਾਰ ਸੰਤੋਖ ਸਿੰਘ।
ਤੇ ਇਹ ਭਾਜੀ ਜਿਹੜਾ ਵਾ ਗੰਨੇ ਦਾ ਰਸ ਆ, ਇਹ ਕਿਵੇਂ ਮਤਲਬ ਮਨ ਦੇ ਵਿੱਚ ਆਇਆ ਵੀ ਜਿਹੜਾ ਅੱਜ ਲੋਹੜੀ ਵਾਲੇ ਦਿਨ ਜਿਹੜਾ ਵਾ ਲੋਕਾਂ ਨੂੰ ਜਿਹੜਾ ਫ੍ਰੀ ਦੇਣਾ?
ਇਹ ਜੀ ਸਾਡੇ ਪੈਦਾ ਹੋਣ ਤੋਂ ਪਹਿਲਾਂ ਦਾ ਹੀ ਫਾਦਰ ਸਾਹਿਬ ਸਾਡੇ ਡੈਡੀ ਜੀ ਚਲਾਉਂਦੇ ਰਹੇ ਨੇ, ਸਰਦਾਰ ਸੰਤੋਖ ਸਿੰਘ, ਤੇ ਸੰਤੋਖ ਸਿੰਘ ਦੇ ਫਾਦਰ ਦਾ ਨਾਂ ਸਰਦਾਰ ਲਾਲ ਸਿੰਘ। ਹਾਂਜੀ।
ਨਹੀਂ, ਇੱਕ ਮਤਲਬ ਇੱਕ ਕਦੀ ਲੱਗਾ ਨਹੀਂ ਵੀ ਮਾਰਕੀਟ ਦੇ ਵਿੱਚ ਤੀਹ ਚਾਲੀ ਪੰਜਾਹ ਰੁਪਏ ਲੀਟਰ ਜਿਹੜੀ ਰੋਹ ਵਿਕਣ ਦੀ ਹੈ, ਸੌ ਤੋਂ ਵੱਧ ਜਿਹੜਾ ਗੁੜ ਵਿਕਣ ਡਿਆ ਵਾ। ਕਦੀ ਮਨ ਦੇ ਵਿੱਚ ਨਹੀਂ ਆਇਆ ਵੀ ਅਸੀਂ ਵੀ ਮਤਲਬ ਇੰਨੀਆਂ ਪੱਤਾਂ ਨਿਕਲ ਜਾਣ ਤਾਂ ਇੰਨਾ ਹੋ ਸਕੇ ਕਿ ਚੱਲ ਜਾਂਦਾ? ਕਦੀ ਇਹਦਾ ਵਿਚਾਰ ਨਹੀਂ ਮਨ ਦੇ ਵਿੱਚ?
ਨਾ ਨਾ, ਕੋਈ ਵਿਚਾਰ ਨਹੀਂ ਜੀ। ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਹੀ ਸ਼ੁਰੂ ਕਰਾਇਆ, ਕਿਲੇ ਵਾਲੇ ਮਹਾਰਾਜ ਨੇ ਹੀ। ਡੈਡੀ ਜੀ ਹੁਣਾਂ ਉਦੋਂ ਨਾਮਦਾਨ ਲਿਆ ਸੀ ਤੇ ਉੱਥੇ ਹੀ ਬਚਨ ਹੋਇਆ ਮਹਾਰਾਜ ਵੱਲੋਂ ਹੀ ਭਈ ਲੋਹੜੀ ਦਾ ਦਿਹਾੜਾ ਸੀ ਤੇ ਡੈਡੀ ਜੀ ਉੱਥੇ ਗਏ ਨੇ ਮੱਥਾ ਟੇਕਣ ਤੇ ਮਹਾਰਾਜ ਨੇ ਕਿਹਾ ਵੀ ਇੱਥੇ ਕੀ ਕਰਨ ਆਏ ਹੋ ਭਈ, ਜਿੰਨਾ ਵੀ ਕਮਾਦ ਲਾਇਆ ਥੋੜਾ ਥੋੜਾ, ਜਿੰਨਾ ਵੀ ਬਹੁਤਾ ਥੋੜਾ, ਜੋ ਵੀ ਆ, ਤੇ ਆਪਣੇ ਜਾ ਕੇ ਘਰ ਤੇ ਰੋਹ ਦਾ ਲੰਗਰ ਲਾਓ, ਇਹਦੇ ਨਾਲ ਵੱਡੀ ਸੇਵਾ ਕੋਈ ਨਹੀਂ। ਤੇ ਉਦੋਂ ਦਾ ਹੀ ਜਦੋਂ ਦੇ ਡੈਡੀ ਜੀ ਇਹ ਕੰਮ ਅ, ਕਰਦੇ ਪਏ ਨੇ, ਪਹਿਲਾਂ ਡੰਗਰਾਂ ਨਾਲ ਹੀ ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਵਧਿਆ ਹੀ ਆ, ਮਾਲਕ ਹੀ ਵਧਾਉਣ ਵਾਲਾ ਸਭ ਕੁਝ। ਉਹੋ ਹੀ ਅਸੀਂ ਆਉਂਦੇ ਹਾਂ ਵੀ ਮਹਾਰਾਜ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਜੀਆਂ ਦੀ ਤੰਦਰੁਸਤੀ ਰਹੇ ਤੇ ਮਹਾਰਾਜ ਬਲ ਬਖਸ਼ੀ ਜਾਏ ਤੇ ਇਦਾਂ ਹੀ ਸੇਵਾ ਕਰਦੇ ਰਹੀਏ।
ਕੁੱਲ ਹੁਣ ਤੱਕ ਜਿੰਨੀ ਲਾ ਰਹੇ ਤੁਹਾਨੂੰ ਉਸ ਦਾ ਪਤਾ ਲੱਗ ਹੀ ਗਿਆ ਹੋਣਾ ਵੀ ਕਿੰਨੀ ਮਤਲਬ ਵੱਧਦੀ ਆ ਕਿ ਜਾਂ ਮਤਲਬ ਤਾਂ ਜਾਂਦਾ, ਕਿੰਨਾ ਲਾਉਣਾ ਪੈਂਦਾ ਕਮਾਦ?
ਵਧਣ ਹੀ ਦਿਆ ਮਹਾਰਾਜ ਦੀ ਕਿਰਪਾ ਨਾਲ। ਹਾਂਜੀ ਹਾਂਜੀ, ਵੱਧਦਾ ਹੀ ਪਿਆ ਜੀ।
ਬਰਕਤ ਪਾਉਂਦੀ।
ਨਾਲ ਚਾਹ ਪਕੌੜਿਆਂ ਦਾ ਲੰਗਰ ਲੱਗਾ ਤੇ ਨਾਲ ਮਹਾਰਾਜ ਦੀ ਕਿਰਪਾ ਨਾਲ ਜੋ ਮਾਲਕ ਕਰਾਉਣਗੇ ਵਧਾਵਾਂਗੇ ਹੀ, ਤੇ ਵਧਾਉਣਾ ਉਹਨਾਂ ਆਪ ਹੀ ਆ ਮਾਲਕਾਂ ਨੇ।
ਅੱਜ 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 ਜਿਹੜਾ ਸਵੇਰੇ ਕਿੰਨੇ ਵਜੇ ਚਾਲੂ ਕਰ ਦਿੱਤਾ ਵਾ ਤੇ ਕਿੰਨੇ ਵਜੇ ਤੱਕ ਜਿਹੜਾ ਸ਼ਾਮ ਨੂੰ ਚੱਲੇਗਾ?
ਨੌ ਵਜੇ ਚੱਲ ਪਿਆ ਸੀ, ਨੌ ਸਾਢੇ ਨੌ ਚਲਾਤਾ ਸੀ, ਤਾਂ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਚਿਰ ਸੰਗਤ ਆਏਗੀ ਚੱਲੇਗਾ, ਤੇ ਉੱਦਾਂ ਪੰਜ ਛੇ ਵੱਜ ਹੀ ਜਾਂਦੇ ਨੇ ਵਾਰੀ ਦੀ ਵਾਰ।
ਮਤਲਬ ਅਨੁਮਾਨ ਲਗਾਇਆ ਜਾਏ ਵੀ ਕਿੰਨੇ ਮਤਲਬ ਕਿੰਨੀ ਸੰਗਤ ਜਿਹੜੀ ਆ ਮਤਲਬ ਉਹ ਉਹ ਕੱਲ ਹੋਊਗੀ, ਮਤਲਬ ਆਈਡੀਆ ਕੁਝ ਲੱਗਦਾ ਹੋਊਗਾ?
ਨਹੀਂ, ਆਈਡੀਆ ਤਾਂ ਕੋਈ ਨਹੀਂ ਵੀ ਆ ਤੁਹਾਡੇ ਸਾਹਮਣੇ ਆ, ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਆ। ਹਾਂਜੀ, ਇਹ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਰਹੇਗਾ ਜਿੰਨਾ ਚਿਰ ਮਾਲਕ ਬਲ ਬਖਸ਼ੇਗਾ।
ਮਤਲਬ ਤਕਰੀਬਨ ਜਿਹੜਾ ਵਾ ਜੋ ਗੁਰਦਾਸਪੁਰ ਦਾ ਜਿਹੜਾ ਤੁਹਾਡਾ ਏਰੀਆ ਪੈਂਦਾ ਵਾ, ਜਿੰਨਾ ਬਾਰਡਰ ਏਰੀਆ ਪੈਂਦਾ, ਇਹਦੇ ਵਿੱਚ ਮਤਲਬ ਹੋਰ ਵੀ ਕੋਈ ਇਹ ਗੰਨੇ ਦੇ ਰਸ ਦੀ ਜਿਹੜੀ ਸੇਵਾ ਚੱਲ ਰਹੀ ਹੈ ਕਿ ਜਾਂ ਤੁਹਾਡੇ ਵੱਲੋਂ ਚੱਲ ਰਹੀ ਹੈ?
ਨਹੀਂ, ਆਪਣੇ ਅਜੇ ਤੇ ਇੱਥੇ ਆਪਣੇ ਜੇ ਇੱਥੇ ਹੀ ਚੱਲਦੀ ਆ।
ਇੱਥੇ ਚੱਲ ਰਹੀ ਹੈ, ਹੋਰ ਉੱਪਰ ਦੇ ਸਾਹਮਣੇ ਨਹੀਂ।
ਹਾਂਜੀ ਹਾਂਜੀ, ਨਹੀਂ ਉਹ
ਤੇ ਜਿਹੜਾ ਮਤਲਬ ਹੈਗਾ ਵਾ ਹੁਣ ਤੱਕ ਜਿਹੜੀ ਪਹਿਲਾਂ ਵੀ ਚੱਲਦਾ ਰਿਹਾ ਵਾ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਪਿਛਲੀ ਵਾਰੀ ਕਾਫੀ ਤੁਹਾਡੀ ਵੀਡੀਓ ਜਿਹੜੇ ਵਾਇਰਲ ਹੋਈ, ਉਹਦੇ ਨਾਲ ਜਿਹੜਾ ਮਤਲਬ ਸੰਗਤ ਦਾ ਰੁਝਾਨ ਵਧਿਆ ਕਿ ਜਾਂ ਕਿਵੇਂ ਹੋਇਆ?
ਵਧਿਆ ਵਧਿਆ ਵਧਿਆ।
ਜ਼ਿਆਦਾ ਫਰਕ ਪਿਆ?
ਹਾਂਜੀ, ਆ ਡੇਰਾ ਬਾਬਾ ਨਾਨਕ ਤੋਂ ਆਏ ਦੇ ਨੇ ਮੁੰਡੇ, ਤੇ ਚਲੋ ਬਾਕੀ ਜਿਹਦੇ ਕਰਮਾਂ 'ਚ ਉਹਨੇ ਲੈ ਹੀ ਜਾਣੀ ਜੇ, ਜਿੱਥੇ ਜਿੱਥੇ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਨਾ, ਉਹ ਖਾ ਹੀ ਜਾਣਾ ਹਰ ਇੱਕ ਨੇ।
ਮਤਲਬ ਹਰ ਮਤਲਬ ਜਾਤ ਦਾ ਜਿਹੜਾ ਵਿਅਕਤੀ ਆ ਰਿਹਾ, ਕੋਈ ਮਤਲਬ ਜਾਤ ਪਾਤ ਦਾ ਕੋਈ ਇਸ ਤਰ੍ਹਾਂ ਚਾਰ।
ਨਾ ਨਾ, ਕੋਈ ਜਾਤ ਪਾਤ ਦਾ ਨਹੀਂ ਜੀ। ਮਹਾਰਾਜ ਨੇ ਇਹੋ ਹੀ ਤੇ ਚੀਜ਼ ਬਖਸ਼ੀ ਆ। ਹਾਂਜੀ, ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹੋ ਹੀ ਤੇ ਤੇਰ ਮੇਰ ਵਾਲਾ ਤੇ ਮੁਕਾਇਆ ਕੰਮ। ਹਾਂਜੀ, ਜਿੱਦਾਂ ਦਾ ਆਪਾਂ ਲਾ ਲਈਏ ਈਸਾਈ ਬਰਾਦਰੀ ਆ ਜਾਂ ਜੱਟ ਭਰਾ ਵਾ ਜਾਂ ਈਸਾਈ ਭਰਾ ਵਾ, ਮਾਸ਼ਾ ਬਰਾਦਰੀ ਆ, ਇਹਦੇ 'ਚ ਤੇਰ ਮੇਰ ਵਾਲਾ ਕੰਮ ਤੇ ਕੋਈ ਰੱਖਣਾ ਹੀ ਨਹੀਂ ਚਾਹੀਦਾ। ਜਿੱਦਾਂ ਦੇ ਉਹਨਾਂ ਦੇ ਹਿਸਾਬ ਕਿਤਾਬ ਆ, ਉੱਦਾਂ ਦੇ ਸਾਹ ਪ੍ਰਾਣ ਸਾਡੇ ਨੇ। ਹਾਂਜੀ, ਇਹ ਕਰਨ ਕਰਾਉਣ ਵਾਲਾ ਮਹਾਰਾਜ ਜੀ ਹੈ ਜੀ। ਇਹ ਗੁਰੂ ਰਾਮਦਾਸ ਜੀ ਦੀ ਮਹਾਰਾਜ ਦੀ ਕਿਰਪਾ ਵਾ, ਉਹਨਾਂ ਦੀ ਕਿਰਪਾ ਨਾਲ ਚੱਲਦਾ ਪਿਆ ਤੇ ਉਹ ਮਿਹਰ ਭਰਿਆ ਹੱਥ ਰੱਖਣ ਤੇ ਮਹਾਰਾਜ ਆਪ ਹੀ ਸੇਵਾ ਕਰਾਈ ਜਾਣ।
ਸੋ ਸਾਡੇ ਨਾਲ ਹੋਰ ਵੀ ਬਜ਼ੁਰਗ ਨੇ ਜੋ ਇਸ ਸਾਰੇ ਜਿਹੜੇ ਕਾਰਜ ਨੂੰ ਚਲਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ।
ਕੀ ਬਜ਼ੁਰਗੋ ਆਪਣਾ ਨਾਮ?
ਹਾਂਜੀ, ਸੰਤੋਖ ਸਿੰਘ।
ਕੀ ਬਜ਼ੁਰਗੋ ਨਾਂ ਕੀ ਆਪਣਾ? ਕਿਵੇਂ ਬਜ਼ੁਰਗੋ ਇਹ ਸਾਰਾ ਮਨ ਦੇ ਵਿੱਚ ਆ ਤੇ ਕਦੋਂ ਦਾ ਇਹ ਜਿਹੜਾ ਚੱਲ ਰਿਹਾ ਸਾਰਾ?
ਕਦੋਂ ਦਾ ਚੱਲਦਾ ਹੁਣ?
ਹਾਂਜੀ, ਨਹੀਂ ਨਹੀਂ, ਪ- ਪਹਿਲਾਂ ਸ਼ੁਰੂ ਤੋਂ ਜਿਹੜਾ ਕਦੋਂ ਚੱਲਦਾ ਮੈਨੂੰ?
ਇਹ ਬੜੇ ਚਿਰ ਦੀ ਗੱਲ ਹੈ, ਚਾਲੀ ਜਾਂ ਚਾਲੀ ਜਾਂ ਪੰਜਾਹ ਸਾਲ ਹੋ ਗਏ ਨੇ। ਹਾਂ, ਉਦੋਂ ਡੰਗਰਾਂ ਦੀ ਵਾਹੀ ਹੁੰਦੀ।
ਹਾਂਜੀ,
ਹਾਂ, ਬੜੇ ਚਿਰ ਦੀ ਗੱਲ ਹੈ।
ਤੇ ਪੂਰਾ ਇਹਨੂੰ ਚਲਾਉਣ ਦਾ ਜਿਹੜਾ ਇਤਿਹਾਸ ਕੀ, ਮਤਲਬ ਕਦੋਂ ਕਿੱਦਾਂ ਸ਼ੁਰੂਆਤ ਹੋਈ ਸਾਰਾ?
ਇਤਿਹਾਸ ਉਹਨਾਂ ਮਹਾਰਾਜ ਨੇ ਸ਼ਹਿਰੇ ਵਾਹੀ ਆਖਿਆ ਸੀ ਕਿ ਕੀ ਕਰਨ ਆਏ ਹੋ ਇੱਥੇ, ਦਰਸ਼ਨ ਕੋਈ ਨਹੀਂ, ਤੁਸੀਂ ਚਲੋ ਜਾ ਕੇ ਤੇ ਜਿਹਦਾ ਜਿਹਦੇ ਕਮਾਦ ਲਾਇਆ ਜਾ ਕੇ ਤੇ ਸੰਗਤ ਦੀ ਸੇਵਾ ਕਰੋ, ਮਿਲਣੇ ਚਲਾਓ, ਤੇ ਜਿਹੜਾ ਆਏ ਕੋਈ ਮਾੜਾ ਆਏ, ਗਰੀਬ ਆਏ, ਤਗੜਾ ਆਏ, ਉਹ ਖਾਲੀ ਨਾ ਜਾਏ ਤੇ ਇਹਨੂੰ ਮੋੜਨਾ ਨਹੀਂ। ਹਾਂ
ਮਤਲਬ ਮਹਾਂਪੁਰਸ਼ਾਂ ਦੇ ਵਾਕ ਹੋਏ, ਉਦੋਂ ਤੋਂ ਬਾਅਦ ਫਿਰ ਇਹ ਜਿਹੜਾ ਕੰਮ
ਹਾਂਜੀ ਹਾਂਜੀ, ਉਹਨਾਂ ਦੇ ਉਹਨਾਂ ਦਾ ਕੰਮ ਚੱਲਣ ਡਿਆ ਏ। ਹਾਂ
ਕਿ ਕਿੰਨਾ ਮਤਲਬ ਜਿਹੜਾ ਵਾ ਇੱਕ ਕਮਾਦ ਜਿਹੜਾ ਲਗਾਉਂਦੇ ਨੇ, ਕਿੰਨਾ ਮਤਲਬ ਕਮਾਦ ਜਿਹੜਾ ਲਗਾ ਦਿੰਦੇ ਆ?
ਹਾਂਜੀ, ਕਮਾਦ ਪਹਿਲਾਂ ਵਿਗਾ ਲਾਉਂਦੇ ਹੁੰਦੇ ਹਾਂ ਤੇ ਦੋ ਢਾਈ ਕਨਾਲ ਥਾਂ ਲੱਗ ਜਾਂਦਾ ਆ। ਹੁਣ ਵੇਖਾਂ ਉੱਥੋਂ ਤੁਰ ਕੇ ਆਉਣ ਨੂੰ ਵੱਢਿਆ ਤਾਂ ਗੰਨੇ ਪਏ ਨੇ ਅੱਗੇ ਦੇ ਛਿੱਲੇ। ਹਾਂ,
ਤੇ ਜਿਹੜਾ ਮਤਲਬ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਮਤਲਬ ਸੰਗਤ ਦਾ ਰੁਝਾਨ ਵਧਿਆ ਕਿ ਕਿਵੇਂ ਮਿਲਦਾ?
ਵਧਿਆ ਹੁਣ ਬੜਾ ਆ। ਪਹਿਲਾਂ ਘੱਟ ਹੀ, ਪਹਿਲਾਂ ਲੋਕੀ ਆਮ ਕਮਾਦ ਲਾਉਂਦੇ ਹਨ ਤੇ ਉਦੋਂ ਗੱਲ ਕੀ ਘੱਟ ਆਉਂਦਾ ਸੀ, ਕੋਈ ਗੰਨੇ ਲੈ ਆਉਂਦਾ ਸੀ, ਕੋਈ ਭਰੀ ਲੈ ਆਉਂਦਾ, ਕੋਈ ਥੱਬੀ ਲੈ ਆਉਂਦਾ ਸੀ ਤੇ ਲਈ ਜਾਂਦੇ ਹਨ, ਤੇ ਜਿੰਨਾ ਕਿ ਨਹੀਂ ਹਨ ਮਾਤਣਾ ਕੋ ਉਸ ਤਰ੍ਹਾਂ ਲਈ ਜਾਂਦੇ ਹਨ।
ਜਿਹੜਾ ਕੋਈ ਦਸ ਵੀਹ ਪਿੰਡ ਦੇ ਲਾਗੇ ਤੁਸੀਂ ਕੋਈ ਤੁਹਾਨੂੰ ਪਤਾ ਹੀ ਏਰੀਆ ਦਾ, ਇਹ ਤੁਹਾਡੇ ਤੋਂ ਇਲਾਵਾ ਹੋਰ ਵੀ ਕੋਈ ਸੇਵਾ ਕਰਦਾ ਜਾਂ ਕਿ ਤੁਹਾਡੇ ਵੱਲੋਂ ਹੁੰਦੀ ਹੈ?
ਨਹੀਂ, ਹੋਰ ਨਹੀਂ ਪਤਾ ਨਹੀਂ, ਹੁਣ ਰੱਬ ਜਾਣਦਾ, ਅਸੀਂ ਕਿਹੜੇ ਜਾਣਦੇ ਹਾਂ ਕਿਤੇ ਲਾਂਭੇ। ਹਾਂ, ਸਾਡੀ ਦਿਹਾੜੀ ਲੰਘ ਜਾਂਦੀ ਇੱਥੇ।
ਠੀਕ ਹੈ। ਤੇ ਇਹ ਮਤਲਬ ਜਿਹੜਾ ਵਾ ਕਿ ਕਿੰਨੇ ਵਜੇ ਜਿਹੜਾ ਵਾ ਚਾਲੂ ਕੀਤਾ ਗਿਆ ਅੱਜ, ਕਿੰਨੇ ਵਜੇ ਤੱਕ ਚੱਲੇਗਾ?
ਅੱਠ ਨੌ ਵਜੇ ਚਾਲੂ ਕਰਤਾ ਸੀ ਤੇ ਇਹੋ ਹੀ ਇੰਨਾ ਟਾਈਮ ਬੰਦ ਕਰਨ ਲੱਗਿਆ ਹੋ ਜਾਣਾ। ਸੰਗਤ ਆਉਂਦੀ ਰਹੇਗੀ ਤੇ ਚੱਲਦਾ ਰਹਿਣਾ।
ਤੇ ਇਹਦੇ ਵਿੱਚ ਕੋਈ ਲਿਮਟ ਰੱਖੀ ਹੈ, ਕੋਈ ਡੋਜ਼ ਰੱਖੀ ਵੀ ਇੰਨੀ ਖੜ ਸਕਦਾ ਲਗਾਓ ਕਿ ਜਾਂ ਜਿੰਨੀ ਮਰਜ਼ੀ ਖੜ ਸਕਦਾ, ਅਨਲਿਮਟਿਡ, ਕਿਸੇ ਨੂੰ ਕੋਈ ਨਾ ਨਹੀਂ, ਠੀਕ ਹੈ, ਜਿੰਨੀ ਮਰਜ਼ੀ ਰਸ ਖਾ ਸਕਦਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਜਿੰਨੀ ਮਰਜ਼ੀ ਲੈ ਜੇ, ਆਹ ਲੈ ਜੇ, ਨਹੀਂ ਨਾ ਕੋਈ, ਜਿੰਨੀ ਮਰਜ਼ੀ ਲੈ।
ਉਹ ਇਹ ਸਨ ਬਜ਼ੁਰਗ ਜਿਨ੍ਹਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਜਿੰਨੀ ਮਰਜ਼ੀ ਗੰਨੇ ਦਾ ਰਸ ਕੋਈ ਕਰ ਸਕਦਾ, ਕਿਸੇ ਜਾਤ ਪਾਤ ਦਾ ਕੋਈ ਵਤੀਰਾ ਨਹੀਂ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਕੈਮਰਾਮੈਨ ਰਾਜਵਿੰਦਰ।